ਗੱਲਬਾਤ ਕਰਦੇ ਆ। ਭਾਜੀ, ਅੱਜ ਜਿਹੜੇ ਕਿੰਨੇ ਟਰੈਕਟਰ ਹੈਗੇ ਜਿਹੜੇ ਮਨਕੀਰਤ ਵੱਲੋਂ ਸੇਵਾ ਕੀਤੀ?
ਇਹ ਵੀਰ ਜੀ ਇੱਕੀ ਟਰੈਕਟਰ ਆਏ ਵੀਰ ਜੀ। ਹਾਂਜੀ ਵੀਰ ਜੀ, ਇਹਦੇ 'ਚ ਬਹੁਤ ਮਹਾਰਾਜ ਦੀ ਕਿਰਪਾ ਆਸਾਨ ਹੈ, ਆਏ ਵੀ ਬੜੀ ਪਵਿੱਤਰ ਧਰਤੀ ਤੇ ਹੈ। ਠੀਕ ਹੈ ਜੀ, ਇੱਥੇ ਵੇਖੋ ਸਾਹਮਣੇ ਗੁਰੂ ਨਾਨਕ ਨੇ ਤੇਰਾਂ ਤੇਰਾਂ ਤੋਲੀਆਂ, ਬੜੀ ਕਿਰਪਾ ਹੋਈ ਉਹਦੀ।
ਅਸੀਂ ਵੇਖ ਰਹੇ ਸੀ
ਕੀਤਾ ਕਿਹੜੇ ਭੈਣ ਭਰਾ 'ਚ ਰੱਬ ਵਸਦਾ, ਇਹਦੇ ਉਦੋਂ ਵੱਡੀ ਬੱਚੇ ਆ ਗੁਰੂ ਨਾਨਕ ਦੇ, ਇਹ ਉਦੋਂ ਵੱਡੀ ਇਹਨਾਂ ਦੇ ਸ਼ਾਬਾਸ਼ ਆ। ਵੇਖੋ ਜੀ, ਉਸੇ ਪਵਿੱਤਰ ਧਰਤੀ ਤੇ ਆ ਕੇ ਟਰੈਕਟਰ ਲੱਥੇ ਆ।
ਬਿਲਕੁਲ, ਇਹ ਕੋਇਨਸੀਡੈਂਟ ਕਹਿ ਲਓ ਜਾਂ ਸਬੱਬ ਕਹਿ ਲਓ, ਹੱਟ ਸਾਹਿਬ ਜਿੱਤ।
ਉਹ ਇਹੋ ਹੀ ਜਗ੍ਹਾ ਇਹਨਾਂ ਦੀ ਤੇ ਇਹੋ ਹੀ ਜਗ੍ਹਾ ਇਹਨਾਂ ਦੀ ਹੈ। ਇਹ ਲੰਗਰ ਹਾਲ ਦੀ ਜਗ੍ਹਾ ਜੀ ਜਿੱਥੇ ਟਰੈਕਟਰ ਲੈ ਰਹੇ ਆ। ਠੀਕ ਹੈ, ਜਿੱਦਾਂ ਲੰਗਰ ਦੇ ਵਿੱਚ ਫੁਲਕਾ ਨਹੀਂ ਚੱਲਿਆ, ਇਹ ਫੁਲਕੇ ਵਾਂਗੂ ਚੱਲਣ ਲੱਗੇ ਵਾਹਿਗੁਰੂ ਜੀ। ਇਹ ਬੜੀ ਸ਼ਾਬਾਸ਼ ਇਹ ਭੈਣ ਭਰਾ ਦੇ, ਮੈਂ ਨਾ ਬੜੀ ਬਹਾਦਰੀ ਵਾਲੀ ਗੱਲ ਭਾਜੀ, ਤੇ ਨਾਲੇ ਇੱਕ ਸੋਚ ਬਹੁਤ ਸੋਹਣੀ ਆ। ਜਿਹੜੇ ਇੰਨਾ ਕੰਮ ਕਰਨਾ ਇੰਨਾ ਵਧੀਆ ਭਾਜੀ ਸੰਯੋਗ ਦੇਣਾ ਸੰਗਤ ਦਾ, ਇਹ ਹਾਰੀ ਵਾਰੀ ਦੇ ਵੱਸ ਦੀ ਗੱਲ ਹੈ ਨਹੀਂਗੀ। ਠੀਕ ਹੈ ਜੀ, ਇਹ ਕੋਈ ਕਹਿਣ ਨੂੰ ਬਹੁਤ ਕੁਛ ਕਹਿ ਜਾਂਦੇ ਲੋਕ ਏਦਾਂ ਭਾਜੀ ਏਦਾਂ, ਕਿਹੜਾ ਕਿਹਦਾ ਜੀ ਕਰਦਾ।
ਬਿਲਕੁਲ, ਕਈ ਵਾਰ ਤਾਂ ਕੋਈ ਮੰਗਿਆ ਸੁਹਾਗਾ ਨਹੀਂ ਦਿੰਦਾ।
ਕਿੰਨੇ ਹੋਰ ਲੋਕ ਕਹਿੰਦੇ, ਇੱਕ ਮੈਂ ਵੀਡੀਓ ਸੁਣੀ ਆਂਦੇ ਜੀ ਇਹ ਸਿਆਸਤ ਲੜਨ ਨੂੰ ਫਿਰਦਾ। ਹੁਣ ਮੈਨੂੰ ਇਹ ਦੱਸੋ, ਜਿਹੜੇ ਐਮਐਲਏ ਸਿਆਸਤਾਂ ਲੜੀਆਂ, ਵੱਡੇ ਵੱਡੇ ਮੰਤਰੀ ਆ, ਉਹ ਕਿਉਂ ਨਹੀਂ ਲੈ ਕੇ ਆਗੇ? ਗੱਲ ਸੋਚਣ ਦੀ ਆ, ਜੇ ਉਹ ਵੀ ਬਣੇ ਪਏ ਨਹੀਂ ਲੈ ਕੇ ਆਏ, ਤੇ ਜੇ ਆਪਾਂ ਭੈਣ ਭਰਾ ਸਾਥ ਦੇਣ ਡਿਆ ਤੇ ਆਪਾਂ ਨਜਾਇਜ਼ ਕੀ ਉਸ ਗੱਲ ਦਾ ਸਵਾਦ ਨਹੀਂ ਆਉਂਦਾ। ਨਹੀਂ ਤੇ ਕੋਈ ਇੱਕ ਕੱਢ ਕੇ ਫਿਰ ਇੰਨੇ ਵੰਡੇ, ਫਿਰ ਸਵਾਦ ਆਉਂਦਾ ਜੀ, ਫਿਰ ਉਹ ਵੀ ਲੜ ਲਿਆ ਇਲੈਕਸ਼ਨ। ਇਲੈਕਸ਼ਨ ਤੇ ਤਾਂ ਹੀ ਲੜੀ ਜਾਊ ਜੇ ਦਿਲ ਹੋਊਗਾ ਤੇ ਤੇ ਜੇ ਵੰਡਿਆ ਜਾਊ ਸੰਗਤ 'ਚ, ਸੰਗਤ ਨਾਲ ਵੰਡਿਆ ਹੀ ਭਾਵ ਆ, ਤੇ ਫਲ ਉਦੋਂ ਹੀ ਲੱਗਦਾ ਹੈ ਜਦੋਂ ਸੰਗਤ 'ਚ ਰਹੀਦਾ। ਬੂਟਾ ਲਾਈਦਾ, ਲਾ ਕੇ ਉਹਨੂੰ ਵੱਡਾ ਕਰੀਦਾ, ਫਿਰ ਐਂਡ ਤੇ ਫਲ ਪੱਕ ਕੇ ਖਾਈਦਾ। ਇਹ ਵੀ ਭਾਜੀ ਫਲ ਲਾਉਣ ਵਾਲੀ ਗੱਲ ਆ, ਬੜੀ ਬਹਾਦਰੀ ਹੈ ਜੱਟ ਦੀ ਆ। ਐਵੇਂ ਕਿਵੇਂ ਕਹਿਣਾ ਸੌਖਾ, ਵੰਡਣਾ ਬਹੁਤ ਔਖਾ।
ਬਿਲਕੁਲ, ਮੈਨੂੰ ਲੱਗਦਾ ਕਿ ਮਨਕੀਰਤ ਨੂੰ ਵੇਖ ਕੇ ਕਹਿੰਦਾ ਬਹੁਤ ਅੱਗੇ ਆਏ ਹੋਣਗੇ, ਉਹਨਾਂ ਨੇ ਵੀ ਆਪਣਾ ਦਿਲ ਖੋਲ੍ਹਿਆ ਹੋਊਗਾ।
ਧੰਨਵਾਦ ਇਹਦੇ, ਸ਼ਾਬਾਸ਼ ਹੈ। ਸਿਆਣੇ ਨੇ ਕਿਹਾ ਰਾਹ ਨੂੰ ਵੇਖ ਕੇ ਰਾਹ ਵੱਧ ਆਂਦਾ। ਇੱਕ ਗੱਡੀ ਦਾ ਆਪਾਂ ਰੋਡ ਬੰਦ ਹੋ ਗਿਆ, ਇੱਕ ਗੱਡੀ ਦੂਜੇ ਰਾਹ ਨੂੰ ਤੁਰ ਪੈਂਦੀ ਆ, ਉਹਦੇ ਮਗਰ ਸਾਰੇ ਲਾ ਲੈਂਦੇ ਆ, ਸਿਰੇ ਲੱਗਣ ਲੱਗਾ ਮੈਂ ਵੀ ਲੱਗੂਗਾ ਹੀ ਜਾ ਕੇ। ਇਹ ਕਹਾਣੀਆਂ ਹੁੰਦੀਆਂ ਵੱਡੇ ਭਾਜੀ। ਇਹ ਮਹਾਰਾਜ ਕਿਸੇ ਨੂੰ ਬੜੀ ਬਲ ਬਖਸ਼ਦਾ, ਬਲ ਬਖਸ਼ਣ ਦੇ ਨਾਲ ਤਰੱਕੀ ਮਹਾਰਾਜ ਉਦੋਂ ਜ਼ਿਆਦੀ ਦਿੰਦਾ। ਜੇ ਆਪਾਂ ਸੌ ਵੰਡਾਂਗੇ ਨਾ, ਆਪਾਂ ਨੂੰ ਭਾਜੀ ਪੰਜ ਸੌ ਮਿਲਣਾ। ਇਹ ਸ਼ਾਬਾਸ਼ ਏ ਭੈਣ ਭਰਾ ਦੇ, ਬਹੁਤ ਵਧੀਆ ਸਹਿਯੋਗ ਇਹਦਾ। ਮੈਂ ਤਾਂ ਤੁਹਾਨੂੰ ਦਿਲੋਂ ਧੰਨਵਾਦ ਇਸ ਬੰਦੇ ਦਾ ਕਰਨ ਡਿਆ ਭਾਜੀ, ਬਹੁਤ ਵਧੀਆ ਸੋਚ ਇਹਦੀ ਆ।
ਤਾਂ ਬਿਲਕੁਲ, ਜਿਹੜੇ ਲੋਕ ਨੇ ਤੁਸੀਂ ਗੱਲਬਾਤ ਵੀ ਸੁਣੀ ਹੈਗੀ ਆ, ਦਿਲੋਂ ਧੰਨਵਾਦ ਕੀਤਾ ਜਾ ਰਿਹਾ। ਤੇ ਇੱਕ ਵਾਰ ਟਰੈਕਟਰਾਂ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਹੈਗੇ ਆ। ਸਾਹਮਣੇ ਤੁਸੀਂ ਵੇਖ ਸਕਦੇ ਹੋ ਕਿ ਹੱਟ ਸਾਹਿਬ ਹੈਗਾ, ਜਿੱਥੇ ਗੁਰੂ ਨਾਨਕ ਦੇਵ ਜੀ ਨੇ ਇੱਥੇ ਤੇਰਾਂ ਤੇਰਾਂ ਤੋਲਿਆ। ਨਵਾਬ ਦੌਲਤ ਖਾਨ ਦੇ ਮੋਦੀ ਖਾਨੇ ਦੇ ਵਿੱਚ ਉਹ ਨੌਕਰੀ ਕਰਦੇ ਸਨ, ਤਾਂ ਇੱਥੋਂ ਹੀ ਜਿਹੜਾ ਤੇਰਾਂ ਤੇਰਾਂ ਦਾ ਕਨਸੈਪਟ ਚੱਲਿਆ। ਤੇ ਇਸ ਜਗ੍ਹਾ ਜਿਹੜੀ ਸਾਹਮਣੇ ਹੈਗੀ ਹੈ, ਲੰਗਰ ਹਾਲ ਦੀ ਜਗ੍ਹਾ ਹੈਗੀ ਆ, ਤਾਂ ਉੱਥੇ ਅੱਜ ਟਰੈਕਟਰਾਂ ਦਾ ਲੰਗਰ ਜਿਹੜਾ ਲੱਗਿਆ ਹੈਗਾ, ਤੁਸੀਂ ਵੇਖ ਸਕਦੇ ਹੋ। ਗੱਲਬਾਤ ਕਰਦੇ ਆ। ਭਾਜੀ, ਅੱਜ ਜਿਹੜੇ ਕਿੰਨੇ ਟਰੈਕਟਰ ਹੈਗੇ ਜਿਹੜੇ ਮਨਕੀਰਤ ਵੱਲੋਂ ਸੇਵਾ ਕੀਤੀ?
ਇਹ ਵੀਰ ਜੀ ਇੱਕੀ ਟਰੈਕਟਰ ਆਏ ਵੀਰ ਜੀ। ਹਾਂਜੀ ਵੀਰ ਜੀ, ਇਹਦੇ 'ਚ ਬਹੁਤ ਮਹਾਰਾਜ ਦੀ ਕਿਰਪਾ ਆਸਾਨ ਹੈ, ਆਏ ਵੀ ਬੜੀ ਪਵਿੱਤਰ ਧਰਤੀ ਤੇ ਹੈ। ਠੀਕ ਹੈ ਜੀ, ਇੱਥੇ ਵੇਖੋ ਸਾਹਮਣੇ ਗੁਰੂ ਨਾਨਕ ਨੇ ਤੇਰਾਂ ਤੇਰਾਂ ਤੋਲੀਆਂ, ਬੜੀ ਕਿਰਪਾ ਹੋਈ ਉਹਦੀ।
ਅਸੀਂ ਵੇਖ ਰਹੇ ਸੀ
ਕੀਤਾ ਕਿਹੜੇ ਭੈਣ ਭਰਾ 'ਚ ਰੱਬ ਵਸਦਾ, ਇਹਦੇ ਉਦੋਂ ਵੱਡੀ ਬੱਚੇ ਆ ਗੁਰੂ ਨਾਨਕ ਦੇ, ਇਹ ਉਦੋਂ ਵੱਡੀ ਇਹਨਾਂ ਦੇ ਸ਼ਾਬਾਸ਼ ਆ। ਵੇਖੋ ਜੀ, ਉਸੇ ਪਵਿੱਤਰ ਧਰਤੀ ਤੇ ਆ ਕੇ ਟਰੈਕਟਰ ਲੱਥੇ ਆ।
ਬਿਲਕੁਲ, ਇਹ ਕੋਇਨਸੀਡੈਂਟ ਕਹਿ ਲਓ ਜਾਂ ਸਬੱਬ ਕਹਿ ਲਓ, ਹੱਟ ਸਾਹਿਬ ਜਿੱਤ।
ਉਹ ਇਹੋ ਹੀ ਜਗ੍ਹਾ ਇਹਨਾਂ ਦੀ ਤੇ ਇਹੋ ਹੀ ਜਗ੍ਹਾ ਇਹਨਾਂ ਦੀ ਹੈ। ਇਹ ਲੰਗਰ ਹਾਲ ਦੀ ਜਗ੍ਹਾ ਜੀ ਜਿੱਥੇ ਟਰੈਕਟਰ ਲੈ ਰਹੇ ਆ। ਠੀਕ ਹੈ, ਜਿੱਦਾਂ ਲੰਗਰ ਦੇ ਵਿੱਚ ਫੁਲਕਾ ਨਹੀਂ ਚੱਲਿਆ, ਇਹ ਫੁਲਕੇ ਵਾਂਗੂ ਚੱਲਣ ਲੱਗੇ ਵਾਹਿਗੁਰੂ ਜੀ। ਇਹ ਬੜੀ ਸ਼ਾਬਾਸ਼ ਇਹ ਭੈਣ ਭਰਾ ਦੇ, ਮੈਂ ਨਾ ਬੜੀ ਬਹਾਦਰੀ ਵਾਲੀ ਗੱਲ ਭਾਜੀ, ਤੇ ਨਾਲੇ ਇੱਕ ਸੋਚ ਬਹੁਤ ਸੋਹਣੀ ਆ।
ਜਿਹੜੇ ਇੰਨਾ ਕੰਮ ਕਰਨਾ, ਇੰਨਾ ਵਧੀਆ ਭਾਜੀ ਸੰਯੋਗ ਦੇਣਾ ਸੰਗਤ ਦਾ, ਇਹ ਹਾਰੀ ਵਾਰੀ ਦੇ ਵੱਸ ਦੀ ਗੱਲ ਹੈ ਨਹੀਂਗੀ। ਠੀਕ ਹੈ ਜੀ। ਇਹ ਕੋਈ ਕਹਿਣ ਨੂੰ ਬਹੁਤ ਕੁਝ ਕਹਿ ਜਾਂਦੇ ਲੋਕ, ਇਦਾਂ ਭਾਜੀ ਇਦਾਂ, ਕਿਹੜਾ ਕਿਹਦਾ ਜੀ ਕਰਦਾ।
ਬਿਲਕੁਲ, ਕਈ ਵਾਰ ਤਾਂ ਕੋਈ ਮੰਗਿਆ ਸੁਹਾਗਾ ਨਹੀਂ ਦਿੰਦਾ।
ਕਿੰਨੇ ਹੋਰ ਲੋਕ ਕਹਿੰਦੇ ਕਿ ਮੈਂ ਵੀਡੀਓ ਸੁਣੀ ਆਂਦੇ ਜੀ ਇਹ ਸਿਆਸਤ ਲੜਨ ਨੂੰ ਫਿਰਦਾ। ਹੁਣ ਮੈਨੂੰ ਇਹ ਦੱਸੋ, ਜਿਹੜੇ ਐਮਐਲਏ ਸਿਆਸਤਾਂ ਲੜੀਆਂ, ਵੱਡੇ ਵੱਡੇ ਮੰਤਰੀ ਆ, ਉਹ ਕਿਉਂ ਨਹੀਂ ਲੈ ਕੇ ਆਗੇ? ਗੱਲ ਸੋਚਣ ਦੀ ਆ, ਜੇ ਉਹ ਵੀ ਬਣੇ ਪਏ ਨਹੀਂ ਲੈ ਕੇ ਆਏ ਤੇ ਜੇ ਆਪਾਂ ਭੈਣ ਭਰਾ ਸਾਥ ਦੇਣ ਡਿਆ ਤੇ ਆਪਾਂ ਨਜਾਇਜ਼ ਕੀ ਉਸ ਗੱਲ ਦਾ ਸਵਾਦ ਨਹੀਂ ਆਉਂਦਾ। ਨਹੀਂ ਤੇ ਕੋਈ ਇੱਕ ਕੱਢ ਕੇ ਫਿਰ ਇੰਨੇ ਵੰਡੇ, ਫਿਰ ਸਵਾਦ ਆਉਂਦਾ ਜੀ। ਫਿਰ ਉਹ ਵੀ ਲੜ ਲਿਆ ਇਲੈਕਸ਼ਨ। ਇਲੈਕਸ਼ਨ ਤੇ ਤਾਂ ਹੀ ਲੜੀ ਜਾਊ ਜੇ ਦਿਲ ਹੋਊਗਾ ਤੇ ਤੇ ਜੇ ਵੰਡਿਆ ਜਾਊ ਸੰਗਤ 'ਚ, ਸੰਗਤ ਨਾਲ ਵੰਡਿਆ ਹੀ ਭਾਵ ਆ ਤੇ ਫਲ ਉਦੋਂ ਹੀ ਲੱਗਦਾ ਹੈ ਜਦੋਂ ਸੰਗਤ 'ਚ ਰਹੀਦਾ। ਬੂਟਾ ਲਾਈਦਾ, ਲਾ ਕੇ ਉਹਨੂੰ ਵੱਡਾ ਕਰੀਦਾ, ਫਿਰ ਐਂਡ ਤੇ ਫਲ ਪੱਕ ਕੇ ਖਾਈਦਾ। ਇਹ ਵੀ ਭਾਜੀ ਫਲ ਲਾਉਣ ਵਾਲੀ ਗੱਲ ਆ, ਬੜੀ ਬਹਾਦਰੀ ਹੈ ਜੱਟ ਦੀ ਆ। ਐਵੇਂ ਕਿਵੇਂ ਕਹਿਣਾ ਸੌਖਾ, ਵੰਡਣਾ ਬਹੁਤ ਔਖਾ।
ਬਿਲਕੁਲ, ਮੈਨੂੰ ਲੱਗਦਾ ਕਿ ਮਨਕੀਰਤ ਨੂੰ ਵੇਖ ਕੇ ਕਹਿੰਦਾ ਬਹੁਤ ਅੱਗੇ ਆਏ ਹੋਣਗੇ, ਉਹਨਾਂ ਨੇ ਵੀ ਆਪਣਾ ਦਿਲ ਖੋਲ੍ਹਿਆ ਹੋਊਗਾ।
ਧੰਨਵਾਦ ਇਹਦੇ, ਸ਼ਾਬਾਸ਼। ਸਿਆਣੇ ਨੇ ਕਿਹਾ, ਰਾਹ ਨੂੰ ਵੇਖ ਕੇ ਰਾਹ ਵੱਧ ਆਂਦਾ। ਇੱਕ ਗੱਡੀ ਦਾ ਆਪਾਂ ਰੋਡ ਬੰਦ ਹੋ ਗਿਆ, ਇੱਕ ਗੱਡੀ ਦੂਜੇ ਰਾਹ ਨੂੰ ਤੁਰ ਪੈਂਦੀ ਆ, ਉਹਦੇ ਮਗਰ ਸਾਰੇ ਲਾ ਲੈਂਦੇ ਆ, ਸਿਰੇ ਲੱਗਣ ਲੱਗਾ ਮੈਂ ਵੀ ਲੱਗੂਗਾ ਹੀ ਜਾ ਕੇ। ਇਹ ਕਹਾਣੀਆਂ ਹੁੰਦੀਆਂ ਵੱਡੇ ਭਾਜੀ। ਇਹ ਮਹਾਰਾਜ ਕਿਸੇ ਨੂੰ ਬੜੀ ਬਲ ਬਖਸ਼ਦਾ, ਬਲ ਬਖਸ਼ਣ ਦੇ ਨਾਲ ਤਰੱਕੀ ਮਹਾਰਾਜ ਉਦੋਂ ਜ਼ਿਆਦੀ ਦਿੰਦਾ। ਜੇ ਆਪਾਂ ਸੌ ਵੰਡਾਂਗੇ ਨਾ, ਆਪਾਂ ਨੂੰ ਭਾਜੀ ਪੰਜ ਸੌ ਮਿਲਣਾ। ਇਹ ਸ਼ਾਬਾਸ਼ ਏ ਭੈਣ ਭਰਾ ਦੇ, ਬਹੁਤ ਵਧੀਆ ਸਹਿਯੋਗ ਇਹਦਾ। ਮੈਂ ਤਾਂ ਤੁਹਾਨੂੰ ਦਿਲੋਂ ਧੰਨਵਾਦ ਇਸ ਬੰਦੇ ਦਾ ਕਰਨ ਡਿਆ ਭਾਜੀ, ਬਹੁਤ ਵਧੀਆ ਸੋਚ ਇਹਦੀ ਆ।
ਤਾਂ ਬਿਲਕੁਲ, ਜਿਹੜੇ ਲੋਕ ਨੇ ਤੁਸੀਂ ਗੱਲਬਾਤ ਵੀ ਸੁਣੀ ਹੈਗੀ ਆ, ਦਿਲੋਂ ਧੰਨਵਾਦ ਕੀਤਾ ਜਾ ਰਿਹਾ। ਤੇ ਇੱਕ ਵਾਰ ਟਰੈਕਟਰਾਂ ਦੇ ਤਸਵੀਰਾਂ ਤੁਹਾਨੂੰ ਦਿਖਾਉਂਦੇ ਹੈਗੇ ਆ। ਸਾਹਮਣੇ ਤੁਸੀਂ ਵੇਖ ਸਕਦੇ ਹੋ ਕਿ ਹੱਟ ਸਾਹਿਬ ਹੈਗਾ, ਜਿੱਥੇ ਗੁਰੂ ਨਾਨਕ ਦੇਵ ਜੀ ਨੇ ਇੱਥੇ ਤੇਰਾਂ ਤੇਰਾਂ ਤੋਲਿਆ। ਨਵਾਬ ਦੌਲਤ ਖਾਨ ਦੇ ਮੋਦੀ ਖਾਨੇ ਦੇ ਵਿੱਚ ਉਹ ਨੌਕਰੀ ਕਰਦੇ ਸਨ, ਤਾਂ ਇੱਥੋਂ ਹੀ ਜਿਹੜਾ ਤੇਰਾਂ ਤੇਰਾਂ ਦਾ ਕਨਸੈਪਟ ਚੱਲਿਆ। ਤੇ ਇਸ ਜਗ੍ਹਾ ਜਿਹੜੀ ਸਾਹਮਣੇ ਹੈਗੀ ਹੈ, ਲੰਗਰ ਹਾਲ ਦੀ ਜਗ੍ਹਾ ਹੈਗੀ ਆ, ਤਾਂ ਉੱਥੇ ਅੱਜ ਟਰੈਕਟਰਾਂ ਦਾ ਲੰਗਰ ਜਿਹੜਾ ਲੱਗਿਆ ਹੈਗਾ, ਤੁਸੀਂ ਵੇਖ ਸਕਦੇ ਹੋ।